ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਕਾਰਯੋਗ ਸਾਥੀਓ, ਜੋ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਵੱਲੋਂ ਸੱਤ ਤਰੀਕ ਦਾ ਜਿਹੜਾ ਪ੍ਰੋਗਰਾਮ ਦਿੱਤਾ ਗਿਆ ਸੀਗਾ ਡੀਸੀ ਦਫ਼ਤਰ ਕਿ ਵੱਡੀ ਪੱਧਰ ਦੇ ਉੱਤੇ ਧਰਨਾ ਮੁਜ਼ਾਹਰਾ ਕਰਾਂਗੇ ਗੜੇਮਾਰੀ ਨੂੰ ਲੈ ਕੇ ਤੇ ਸਾਡੇ ਹੋਰ ਜਿਹੜੇ ਅਨੇਕਾਂ ਮਸਲੇ ਉਹਨਾਂ ਸਾਰਿਆਂ ਨੂੰ ਲੈ ਕੇ, ਅੱਜ ਡੀਸੀ ਸਾਹਿਬ ਦੇ ਨਾਲ ਤੇ ਸਾਰੇ ਮਹਿਕਮਿਆਂ ਦੇ ਨਾਲ ਲਗਭਗ ਡੇਢ ਤੋਂ ਦੋ ਘੰਟੇ ਮੀਟਿੰਗ ਚੱਲੀ, ਜਿਹਦੇ ਵਿੱਚ ਕੱਲਾ ਕੱਲਾ ਮੁੱਦਾ ਜਿਹੜਾ ਵਿਚਾਰਿਆ ਗਿਆ, ਜਿਸ ਵਿੱਚ ਡੇਅਰੀ ਕੰਪਲੈਕਸ ਪੈਂਹਠ ਕਿੱਲਿਆਂ ਦੀਆਂ ਜਿਹੜੀਆਂ ਰਜਿਸਟਰੀਆਂ, ਉਸ ਮੁੱਦੇ ਨੂੰ ਵੀ ਵਿਚਾਰਿਆ ਗਿਆ। ਪਿਛਲੇ ਸਮੇਂ ਦੌਰਾਨ ਕਣਕ ਦੇ ਫਸਲ ਤੇ ਹੋਈ ਗੜੇਮਾਰੀ ਜਿਹੜੀ ਆ, ਉਸ ਸਬੰਧ ਵਿੱਚ ਡੀਸੀ ਸਾਹਿਬ ਨੇ ਵਿਸ਼ਵਾਸ ਦਿੱਤਾ ਕਿ ਇੱਕ ਹਫ਼ਤੇ ਦੇ ਵਿੱਚ ਵਿੱਚ ਜਿਹੜਾ ਮੁਆਵਜ਼ਾ ਵਾ ਉਹ ਕਿਸਾਨਾਂ ਦੇ ਕਿਸਾਨਾਂ ਦੇ ਖਾਤਿਆਂ ਦੇ ਵਿੱਚ ਆਉਣਾ ਸ਼ੁਰੂ ਹੋ ਜਾਊਗਾ, ਜਿਹਦੀ ਅੱਜ ਸਾਡੇ ਜੋ ਐਸਡੀਐਮ ਦੋ ਆ ਉਹਨਾਂ ਵੱਲੋਂ ਸਾਡੇ ਪਿੰਡਾਂ ਦੇ ਵਿੱਚ ਵੱਡੀ ਪੱਧਰ ਤੇ ਜਾ ਕੇ ਜਿਹੜਾ ਵਾ ਉਹ ਅਨਾਊਂਸਮੈਂਟਾਂ ਵੀ ਕਰਾਈਆਂ ਗਈਆਂ ਕਿ ਕਿਸਾਨ ਜਿਹੜੇ ਆ ਉਹ ਆਪਣੇ ਖਾਤੇ ਨੰਬਰ ਦੇਣ ਤੇ ਜਿਹੜਾ ਬਣਦਾ ਮੁਆਵਜ਼ਾ ਉਹ ਆਪਣੇ ਖਾਤਿਆਂ 'ਚ ਪਵਾਉਣ। ਇਸੇ ਤਰ੍ਹਾਂ ਜਿਹੜਾ ਰਾਜਾ ਸਾਂਸੀ ਹਲਕੇ ਦੇ ਆ, ਉਹਨਾਂ ਵਿੱਚ ਵੀ ਡੀਸੀ ਸਾਹਿਬ ਨੇ ਇਹ ਗੱਲ ਕਹੀ ਵੀ ਕੱਲ੍ਹ ਤੋਂ ਜਿਹੜਾ ਵਾ ਇੱਕ ਹਫ਼ਤੇ ਦੇ ਅੰਦਰ ਅੰਦਰ ਜਿਹੜਾ ਵਾ ਉਹ ਅਸੀਂ ਮੁਆਵਜ਼ਾ ਕਿਸਾਨਾਂ ਦੇ ਜਿਹੜਾ ਖਾਤਿਆਂ ਦੇ ਵਿੱਚ ਪਾ ਦਿਆਂਗੇ। ਤੀਜਾ ਮਸਲਾ ਜਿਹੜਾ ਸਾਡਾ ਜ਼ਿਲ੍ਹਾ ਅੰਮ੍ਰਿਤਸਰ ਦੇ ਡੀਆਰਓ ਸਾਹਿਬ ਨਾਲ ਸੀ, ਜੇ ਕੋਈ ਇੱਕ ਸਾਈਟ ਬੰਦ ਪਈ ਆ ਜੋ ਇੰਤਕਾਲ ਨਹੀਂ ਚੜ੍ਹਦੇ, ਉਸ ਸਬੰਧ ਵਿੱਚ ਉਹਨਾਂ ਨੇ ਵਿਸ਼ਵਾਸ ਦਿਵਾਇਆ ਵੀ ਤਿੰਨਾਂ ਦਿਨਾਂ ਦੇ ਵਿੱਚ ਵਿੱਚ ਇਹ ਮਸਲਾ ਹੱਲ ਹੋ ਜਾਊਗਾ। ਬਿਜਲੀ ਮਹਿਕਮੇ ਨਾਲ ਸੰਬੰਧਿਤ ਪਿੰਡ ਕੋਹਾਲੀ ਦਾ ਜਿਹੜਾ ਮਸਲਾ ਸੀਗਾ, ਉਹ ਵਿਸ਼ਵਾਸ ਦਿਵਾਇਆ ਵਾ ਵੀ ਉਹਦੀ ਨਿਸ਼ਾਨਦੇਹੀ ਕਰਵਾ ਕੇ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕਰਕੇ ਤੇ ਜਿਹੜੀਆਂ ਉਹ ਲਾਈਨ ਵਾ ਉਹ ਬਾਹਰ ਕੱਢੀ ਜਾਊਗੀ। ਇਹਦੇ ਨਾਲ ਹੀ ਕੇਂਦਰੀ ਜੇਲ੍ਹ ਅੰਮ੍ਰਿਤਸਰ 'ਚ ਲੱਗੇ ਜਿਹੜੇ ਜੈਮਰ ਵਾ, ਉਹਨਾਂ ਵਾਸਤੇ ਵੀਹ ਤਰੀਕ ਤੱਕ ਦੁਬਾਰਾ ਮੀਟਿੰਗ ਦਾ ਵਿਸ਼ਵਾਸ ਦਿਵਾਇਆ ਵੀ ਸਾਰੇ ਮਹਿਕਮਿਆਂ ਨੂੰ ਸੱਦ ਕੇ ਦੁਬਾਰਾ ਜਿਹੜੀ ਮੀਟਿੰਗ ਕੀਤੀ ਜਾਊਗੀ। ਮੁਰਾਦਪੁਰਾ ਏਅਰਫੋਰਸ ਜਿਹੜੀ ਆ ਉਹ ਜ਼ਮੀਨ ਐਕਵਾਇਰ ਕਰ ਰਹੀ ਆ ਤੇਤੀ ਏਕੜ, ਜਿਹੜੀ ਕਿ ਪਿਛਲੇ ਲਗਭਗ ਸਤਾਰਾਂ ਅਠਾਰਾਂ ਸਾਲਾਂ ਤੋਂ ਮਸਲਾ ਲਟਕਦਾ ਆ ਰਿਹਾ। ਉਹਦੇ ਵਿੱਚ ਵੀ ਵੀਹ ਤਰੀਕ ਜਿਹੜੀ ਆ ਉਹ ਦੁਬਾਰਾ ਮੀਟਿੰਗ ਦੀ ਰੱਖੀ ਗਈ ਆ ਵੀ ਵੀਹ ਤਰੀਕ ਨੂੰ ਸਾਰਿਆਂ ਨੂੰ ਦੁਬਾਰਾ ਸੱਦਿਆ ਜਾਊਗਾ, ਇਹਦੇ ਉੱਤੇ ਮੀਟਿੰਗ ਕੀਤੀ ਜਾਊਗੀ। ਇਹਦੇ ਨਾਲ ਜਿਹੜੇ ਸਾਡੇ ਐਸਐਸਪੀ ਸਾਹਿਬ ਕੋਲ ਸੰਬੰਧਿਤ ਮਸਲੇ, ਉਹਨਾਂ ਦੇ ਵੀ ਵਿਚਾਰ ਚਰਚਾ ਕੀਤੀ ਗਈ ਐਸਐਸਪੀ ਸਾਹਿਬ ਦੇ ਨਾਲ। ਤੇ ਜੋ ਸਰਦਾਰ ਦਲਜੀਤ ਸਿੰਘ ਖਾਲਸਾ ਜੀ ਦੇ ਉੱਪਰ ਪਰਚਾ ਕੀਤਾ ਗਿਆ ਸੀ, ਝੂਠਾ ਪਰਚਾ, ਨਜਾਇਜ਼ ਪਰਚਾ ਜਿਹੜਾ ਪ੍ਰਸ਼ਾਸਨ ਦੀ ਸ਼ਹਿ ਦੇ ਉੱਤੇ ਤੇ ਸਿਆਸੀ ਸ਼ਹਿ ਦੇ ਉੱਤੇ ਕੀਤਾ ਗਿਆ ਸੀ, ਉਸ ਪਰਚੇ ਨੂੰ ਤੇਜ਼ੀ ਦੇ ਨਾਲ ਖਾਰਜ ਕਰਨ ਵਾਸਤੇ ਐਸਐਸਪੀ ਸਾਹਿਬ ਨੇ ਸਖਤ ਆਦੇਸ਼ ਜਾਰੀ ਕੀਤੇ ਆ। ਸੋ ਸਤਿਕਾਰਯੋਗ ਸਾਥੀਓ, ਸਾਰੇ ਮਸਲਿਆਂ ਦੀ ਵਿਚਾਰ ਚਰਚਾ ਤੋਂ ਬਾਅਦ ਪਿੰਡ ਖਾਪੜਖੇੜੀ ਦਾ ਜਿਹੜਾ ਮਸਲਾ ਸੀਗਾ ਹਾਈਵੇ ਨੂੰ ਲੈ ਕੇ ਕਿ ਜਿਹੜਾ ਜਬਰੀ ਜਿਹੜਾ ਵਾ ਉਹ ਰਸਤਾ ਰੋਕਿਆ ਜਾ ਰਿਹਾ, ਉਹਦੇ ਉੱਤੇ ਹਾਈਵੇ ਬਣਾਇਆ ਜਾ ਰਿਹਾ ਸੀਗਾ, ਉਹਦੇ ਉੱਤੇ ਡੀਸੀ ਸਾਹਿਬ ਨੇ ਬਹੁਤ ਸਖਤ ਹਦਾਇਤਾਂ ਕੀਤੀਆਂ ਅੱਜ ਹਾਈਵੇ ਨੂੰ ਕਿ ਤੁਸੀਂ ਸਾਡੇ ਪੁੱਛੇ ਤੋਂ ਬਗੈਰ ਜਦੋਂ ਮਾਲ ਮਹਿਕਮੇ ਦਾ ਰਸਤਾ ਵਾ ਤੇ ਤੁਸੀਂ ਕਿਸ ਤਰ੍ਹਾਂ ਉਹਨੂੰ ਰੋਕ ਸਕਦੇ ਜੇ, ਤੇ ਉਹਨਾਂ ਦੇ ਕੰਮ ਤੇ ਰੋਕ ਲਾ ਦਿੱਤੀ ਗਈ ਹੈ ਤੇ ਸਾਡਾ ਜਿਹੜਾ ਰਸਤਾ ਉਹਨੂੰ ਬਰਕਰਾਰ ਰੱਖਣ ਦੀ ਗੱਲ ਕੀਤੀ ਗਈ ਆ, ਜਿਹੜੀ ਕਿ ਇੱਕ ਬਹੁਤ ਵੱਡੀ ਜਥੇਬੰਦੀ ਦੀ ਜਿੱਤ ਹੋਈ ਆ। ਸੋ ਸਤਿਕਾਰਯੋਗ ਸਾਥੀਓ, ਆਪਾਂ ਜਿਹੜਾ ਕੱਲ੍ਹ ਸੱਤ ਤਰੀਕ ਨੂੰ ਲੱਗਣ ਵਾਲਾ ਧਰਨਾ ਸੀਗਾ ਉਹਨੂੰ ਆਪਾਂ ਪੰਦਰਾਂ ਦਿਨਾਂ ਵਾਸਤੇ ਪੋਸਟਪੋਨ ਕਰਦੇ ਆ, ਤਾਂ ਕਿ ਜਿਹੜਾ ਸਾਡਾ ਗੜੇਮਾਰੀ ਦਾ ਮੁਆਵਜ਼ਾ ਤੇ ਸਾਡੇ ਆ ਜਿਹੜੇ ਮਸਲੇ ਆ, ਜੇ ਇਹਨਾਂ ਦਾ ਹੱਲ ਨਹੀਂ ਹੁੰਦਾ ਪੰਦਰਾਂ ਦਿਨਾਂ ਦੇ ਵਿੱਚ ਵਿੱਚ, ਤੇ ਫਿਰ ਆਪਾਂ ਜਿਸ ਤਰ੍ਹਾਂ ਕੱਲ੍ਹ ਨੂੰ ਜ਼ੋਰ ਲਾਉਣ ਦੀਆਂ ਤੁਸੀਂ ਤਿਆਰੀਆਂ ਕਰ ਰਹੇ ਸੀਗੇ, ਝੋਨੇ ਤੋਂ ਬਾਅਦ ਫ੍ਰੀ ਹੋ ਕੇ ਆਪਣੇ ਮਨ ਦੇ ਗੁਬਾਰ ਕੱਢਣ ਵਾਸਤੇ ਡੀਸੀ ਦਫ਼ਤਰ ਵੱਲ ਨੂੰ ਵਧ ਰਹੇ ਸੋ, ਇਹ ਆਪਾਂ ਠੀਕ ਪੰਦਰਾਂ ਦਿਨਾਂ ਬਾਅਦ ਇਹਦੇ ਨਾਲੋਂ ਵੀ ਵੱਧ ਜਾਹੋ ਜਲਾਲ ਦੇ ਨਾਲ ਦੁਬਾਰਾ ਡੀਸੀ ਦਫ਼ਤਰ ਆਵਾਂਗੇ ਜੇ ਸਾਡੇ ਮਸਲੇ ਹੱਲ ਨਾ ਹੋਏ। ਪਰ ਸਾਨੂੰ ਆਸ ਆ ਕਿ ਸਾਡੇ ਡੀਸੀ ਸਾਹਿਬ ਮਾਨਯੋਗ, ਜੋ ਬਹੁਤ ਹੀ ਸਿਆਣੇ ਸਮਝਦਾਰ ਵਾ, ਉਹ ਸਾਡੇ ਮਸਲਿਆਂ ਉੱਤੇ ਜਿਹੜਾ ਵਾ ਧਿਆਨ ਦੇ ਕੇ, ਵਿਸ਼ੇਸ਼ ਧਿਆਨ ਦੇ ਕੇ ਸਾਡੇ ਮਸਲੇ ਹੱਲ ਕਰਾਉਣਗੇ, ਕਿਉਂਕਿ ਅੱਜ ਤੋਂ ਪਹਿਲਾਂ ਵੀ ਜਿੰਨੀਆਂ ਜ਼ਬਾਨਾਂ ਉਹਨਾਂ ਕੀਤੀਆਂ ਸਾਡੇ ਨਾਲ, ਉਹਨਾਂ ਨੂੰ ਪੂਰੀਆਂ ਕੀਤੀਆਂ ਤੇ ਸਾਡੇ ਮਾਨਯੋਗ ਐਸਐਸਪੀ ਸਾਹਿਬ ਵੀ ਸਾਡੇ ਮਸਲਿਆਂ ਵੱਲ ਵਿਸ਼ੇਸ਼ ਧਿਆਨ ਦੇ ਕੇ ਸਾਡੇ ਮਸਲੇ ਹੱਲ ਕਰਾਉਣਗੇ, ਤਾਂ ਕਿ ਅਸੀਂ ਵੀ ਆਪਣੇ ਘਰਾਂ ਦੇ ਵਿੱਚ ਰਹਿ ਕੇ ਕੋਈ ਧਰਨੇ ਮੁਜ਼ਾਹਰੇ ਕਰਨਾ ਸਾਡੀ ਅਣਖ ਦਾ ਸਵਾਲ ਨਹੀਂ ਆ। ਇਹ ਸਿਰਫ ਸਾਡੇ ਜਦੋਂ ਮਸਲੇ ਨਹੀਂ ਹੱਲ ਹੁੰਦੇ, ਫਿਰ ਸਾਨੂੰ ਪਤਾ ਵੀ ਸੜਕਾਂ ਦੇ ਉੱਤੇ ਉਤਰ ਕੇ ਤੇ ਆਪਣੇ ਮਸਲੇ ਡੀਸੀ ਦਫ਼ਤਰਾਂ 'ਚ, ਥਾਣਿਆਂ ਦੇ ਬੂਹਿਆਂ 'ਚ ਬਹਿ ਕੇ ਹੱਲ ਹੁੰਦੇ ਆ। ਸੋ ਇਸ ਕਰਕੇ ਸਾਨੂੰ ਮਜਬੂਰਨ ਧਰਨੇ ਮੁਜ਼ਾਹਰੇ ਕਰਨੇ ਪੈਂਦੇ ਆ। ਸੋ ਅਸੀਂ ਦੁਬਾਰਾ ਤੋਂ ਇਹ ਗੱਲ ਕਰਦੇ ਆ ਵੀ ਪੰਦਰਾਂ ਦਿਨਾਂ ਦਾ ਟਾਈਮ ਦਿੰਦੇ ਆ, ਪੰਦਰਾਂ ਦਿਨਾਂ ਦੇ ਵਿੱਚ ਵਿੱਚ ਸਾਡੇ ਮਸਲੇ ਹੱਲ ਹੋ ਗਏ ਤੇ ਬਹੁਤ ਧੰਨਵਾਦ, ਨਹੀਂ ਤੇ ਮਜਬੂਰਨ ਜਥੇਬੰਦੀ ਨੂੰ ਦੁਬਾਰਾ ਡੀਸੀ ਦਫ਼ਤਰ ਵੱਲ ਰੁਖ ਜਿਹੜਾ ਵਾ ਉਹ ਕਰਨਾ ਪਊਗਾ। ਭਾਰਤੀ ਕਿਸਾਨ ਏਕਤਾ ਸਿੱਧੂਪੁਰ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ।
ਲੜਦੇ ਲੋਕਾਂ ਦਾ ਏਕਾ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ।
ਸਰਕਾਰਾਂ ਤੋਂ ਨਾ ਝਾਕ ਕਰੋ,
ਆਪਣੀ ਰਾਖੀ ਆਪ ਕਰੋ।
ਸਰਕਾਰਾਂ ਤੋਂ ਨਾ ਝਾਕ ਕਰੋ,
ਆਪਣੀ ਰਾਖੀ ਆਪ ਕਰੋ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।